ਮੁੰਡਾ ਕਿਸੇ ਨਾ ਉਹ ਜੰਮੂ ਦੇ ਯਾਰ ਹਾਂਜੀ ਜੰਮੂ ਵਾਲਾ ਪਤਾ ਨਹੀਂ ਉਹ ਮੈਨੂੰ ਵੀ ਸੁਣ ਚ ਆਇਆ ਸਾਡੀ ਟੀਮ ਨੂੰ ਪਤਾ ਹੋਣਾ ਯਾਰ ਸ਼ੋਅ ਸੀਗਾ ਨਹੀਂ ਸੀਗਾ ਮੈਨੂੰ ਇਹਦੇ ਬਾਰੇ ਨਹੀਂ ਨੋ ਲੈਜ ਮੈਂ ਤਾਂ ਬਸ ਸਟੇਜ ਤੇ ਪਹੁੰਚਣ ਵਾਲਿਆਂ ਜੋ ਹਾਂ ਇੱਕ ਦਿਨ ਪਹਿਲਾਂ ਪਤਾ ਲੱਗਦਾ ਕਿ ਆਪਾਂ ਇਹ ਸ਼ੋਅ ਤੇ ਜਾਣਾ ਆ ਬਾਕੀ ਨਹੀਂ ਮੈਂ ਡੀਪਲੀ ਨੋ ਲੈਜ ਨਹੀਂ ਰੱਖਦਾ ਕਿ ਆਪਾਂ ਕਦੋਂ ਕਿੱਥੇ ਸ਼ੋਅ ਆ ਉਹ ਟੀਮ ਦਾ ਕੰਮ ਆ ਤੇ ਉਹ ਪਤਾ ਨਹੀਂ ਕੰਟਰੋਵਰਸੀ ਆਪ ਹੀ ਬਣਾ ਲਿੰਦੇ ਆ ਜਦੋਂ ਸਾਡਾ ਕੋਈ ਸ਼ੋਅ ਹੁੰਦਾ ਆ ਹਿੰਦੂ ਵੀ ਸਾਡੇ ਭਰਾ ਆ ਯਾਰ ਅਸੀਂ ਕਿਹੜਾ ਕੋਈ ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਜਿਆਦਾ ਫਸਾਦ ਖੜਾ ਕਰ ਲੈਂਦੇ ਹੋ ਔਰ ਉਹ ਗਾਣੇ ਨੂੰ ਜਿਹੜੇ ਗਾਣੇ ਨਾਲ ਤੁਸੀਂ ਰੌਲਾ ਪਾਉਂਦੇ ਉਹ ਗਾਣਾ ਆਏ ਨੂੰ 5 ਸਾਲ ਹੋ ਗਏ 5 ਸਾਲ ਪਹਿਲਾਂ ਦਾ ਉਹ ਗਾਣਾ ਆਇਆ ਉਹ ਗਾਣਾ ਅਸੀਂ ਡਿਲੀਟ ਵੀ ਕਰਤਾ ਉਹਦਾ ਸਪਸ਼ਟਿਕਰਨ ਵੀ ਜਦੇ ਦਿੱਤਾ ਸੀ ਜਿਹੜਾ ਭਾਵਨਾਵਾਂ ਨੂੰ ਥੇਸ ਪਹੁੰਚਦੀ ਆ ਉਹਦੇ ਰਿਗਾਰਡਿੰਗ ਤੇ ਸਾਡਾ ਕੋਈ ਹੈਗਾ ਨਹੀਂ ਰੌਲਾ ਯਾਰ ਸਾਡੇ ਪਿੰਡ ਤੋਂ ਦੇ ਮੁੰਡੇ ਇੰਨੇ ਯਾਰ ਮਿੱਤਰ ਆ ਇੰਨੇ ਸਾਡੇ ਨਾਲ ਖੇਡਦੇ ਰਹੇ ਆ ਪਿੰਡ ਵੀ ਸਾਡੇ ਹੋਣ ਵੀ ਸਾਡੇ ਨਾਲ ਪੰਡਤਾਂ ਦੇ ਮੁੰਡੇ ਥੋ ਰਹਿੰਦੇ ਆ ਆ ਰਾਜਪੂਤਾਂ ਦੇ ਮੁੰਡੇ ਸਾਡੇ ਮਿੱਤਰ ਆ ਠਾਕੁਰਾਂ ਦੇ ਮੁੰਡੇ ਸਾਡੇ ਮਿੱਤਰ ਆ ਇਹ ਥੋੜੀ ਜਿਹੀ ਅਸੀਂ ਕੋਈ ਇੱਕੋ ਡੰਡਾ ਚੁੱਕਿਆ ਆ ਤੁਸੀਂ ਫਸਾਦ ਕੜਾ ਕਰ ਲੈਂਦੇ ਹੋ ਆ ਕੁਝ ਪੱਤਰਕਾਰ ਵੀ ਆ ਮਿਲ ਲੱਗਾ ਜੰਮੂ ਚ ਉਹਨਾਂ ਨੇ ਬੜਾ ਰੌਲਾ ਪਾਇਆ ਚਾਰ ਪੰਜ ਜਣਾਂ ਦਾ ਕੁਝ ਹੋਰ ਜਿਹੜੇ ਆ ਸੋ ਕਾਲਡ ਜਿਹੜੇ ਬਣ ਜਾਂਦੇ ਆ ਤਾਂ ਦੇ ठेकेदार ਤੁਸੀਂ ਨਾ ਇਦਾਂ ਕਰਿਆ ਕਰੋ ਸਾਡਾ ਕੋਈ ਰੌਲਾ ਨਹੀਂ ਯਾਰ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ ਜੰਮੂ ਸਾਡਾ ਆਪਣਾ ਸ਼ਹਿਰ ਆ ਪੰਜਾਬੀਆਂ ਦਾ ਸ਼ਹਿਰ ਆ ਸਾਰੇ ਡੋਗਲੀ ਸਾਡੇ ਭਰਾਵਾਂ ਵਰਗੇ ਆ ਸਾਡੀ ਸਾਡੀ ਵੀ ਤਾਂ ਬੋਲੀ ਆ ਸਾਰੇ ਸਾਰੀ ਜਗ੍ਹਾ ਤੇ ਕਿਸੇ ਨਾਲ ਸਾਡਾ ਕੋਈ ਵਿਰੋਧ ਨਹੀਂ ਭਰਾ ਸਾਰੇ ਖੁਸ਼ ਰਹੋ ਤੰਦਰੁਸਤ ਰਹੋ ਛੋਟੀ ਜੀ ਲਾਈਫ ਆ ਪਿਆਰ ਮੁਹੱਬਤ ਕਰੋ ਜਦੋਂ ਸੁਣਨਾ ਹੋਊਗਾ ਆ ਜਾਾਂਗੇ ਨਹੀਂ ਸੁਣਨਾ ਤੇ ਕੋਈ ਗੱਲ ਨਹੀਂ ਕਰੇ ਬੈਠੇ ਖਾੜੇ ਲੱਗੇ ਜਾਂਦੇ ਆ ਕੋਈ ਈੜਾ ਰੜਾ ਨਹੀਂ ਗਾਣੇ ਸੁਣਨ ਲਈ ਸਾਡੇ ਕੋਈ ਮਸਲਾ ਨਹੀਂ ਆ ਫੇਰ ਆ ਜਾਂਗੇ ਕਿਤੇ ਜਦੋਂ ਤੁਸੀਂ ਕਹੋਗੇ ਉਦੋਂ ਆ ਜਾਾਂਗੇ ਕੋਈ ਮਸਲਾ ਨਹੀਂ ਜਿਹੜੀ ਚੀਜ਼ ਧੱਕੇ ਨਾਲ ਕਦੀ ਕੋਈ ਚੀਜ਼ ਨਹੀਂ ਹੁੰਦੀ ਸੋ ਬੇਨਤੀ ਹੈ ਕਿ ਉਹਨੂੰ ਫਸਾਦ ਨਾ ਬਣਾਇਓ ਪਰ ਬਾਰ-ਬਾਰ ਬਾਰ-ਬਾਰ ਉਹ ਗਾਣਾ ਲਾ ਕੇ ਸਭ ਕੋ ਤੁਸੀਂ ਉਹ ਗਾਣੇ ਨੂੰ ਮੇਰਾ ਕੀ ਕਸੂਰ ਨੂੰ ਤੁਸੀਂ ਆਪਣੇ ਪੇਜਾਂ ਤੇ ਪਾ ਕੇ ਸਭ ਕੋ ਜਿਆਦਾ ਦੁਨੀਆਂ ਨੂੰ ਦੱਸ ਦਿਓ ਅਸੀਂ ਤਾਂ ਕਦੀ ਸ਼ੇਰ ਹੀ ਨਹੀਂ ਕੀਤਾ 5 ਸਾਲ ਹੋ ਗਏ ਅਸੀਂ ਤਾਂ ਕਦੀ ਨਾਂ ਨੂੰ ਗਾਇਆ ਨਾ ਕਦੀ ਲਾਇਆ ਜਿੱਦਨ ਅਸੀਂ ਲਾ ਲਿਆ ਤੁਸੀਂ ਫਿਰ ਮੁੜ ਕੇ ਸੱਚੇ ਕਰਾ ਦਿੰਦੇ ਆ ਆਪ ਤੁਸੀਂ ਹਟਦੇ ਨਹੀਂ ਆਪ ਤੁਸੀਂ ਆਪ ਦੀ ਬੇਇੱਜ਼ਤੀ ਸਭ ਕੋ ਖੋਦ ਕਰਦੇ ਆ ਸੋ ਬੇਨਤੀ ਆ ਕਿ ਫਸਾਦ ਨਾ ਖੜੇ ਕਰਿਆ ਕਰੋ ਐਵੇਂ ਨਾ ਥੋਕੀ ਟੀਆਰਪੀ ਦੇ ਬਦਲੇ ਆ ਐਵੇਂ ਥੋਕੇ ਦੇ ਸੂਰਮੇ ਬਣਿਆ ਕਰੋ ਰੌਲਾ ਪਾਇਆ ਕਰੋ ਖੁਸ਼ ਰਹਾ ਕਰੋ ਪਿਆਰ ਕਰੋ ਇੱਕ ਦੂਜੇ ਨੂੰ ਸਾਰੇ ਧਰਮ ਸਾਡੇ ਸਾਂਝੇ ਆ Hindu ਧਰਮ ਵੀ ਸਾਨੂੰ ਪਿਆਰਾ ਆ ਇਸਾਈ ਧਰਮ ਵੀ ਪਿਆਰਾ ਆ ਸਿੱਖ ਧਰਮ ਵੀ ਸਾਡਾ ਆਪਣਾ ਆ ਸਾਰੇ ਧਰਮ ਬਹੁਤ ਪਿਆਰੇ ਆ ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਆ ਸਾਰਿਆਂ ਨੂੰ ਬਹੁਤ ਪਿਆਰ ਤੇ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰੇ ਧਰਮ ਬਹੁਤ ਚੰਗੇ ਆ ਜੀ ਸਭ ਦਾ ਸਰਕਾਰ ਕਰੋ ਸੀ ਸਾਰਿਆਂ ਦਾ ਸਤਿਕਾਰ ਕਰਦੀ ਆ